ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਸ਼ਾਉਣ ਮੇਲੇ ਦੌਰਾਨ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਸੰਸਥਾਵਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਦਾ ਆਯੋਜਨ ਮਾ ਚਿੰਤਪੁਨੀ ਦੇ ਪੱਤਾਂ ਲਈ ਕੀਤਾ ਜਾਂਦਾ ਹੈ ਇਸੇ ਕੜੀ ਤਹਿਤੀ ਸ਼੍ਰੀ ਨਵ ਦੁਰਗਾ ਲੰਗਰ ਕਮੇਟੀ ਗੁਰਾਂਵਾਲਿਆਂ ਦੇ ਵੱਲੋਂ ਵੀ ਤਗਰੇਟ ਸਥਿਤ ਗੁਰਾਂਵਾਲਿਆਂ ਦੀ ਧਰਮਸ਼ਾਲਾ 'ਚ 40ਵਾਂ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਦੇ ਲਈ ਰਾਸ਼ਨ ਸਮਗਰੀ ਦਾ ਟਰੱਕ ਗੁਰਾਇਆ ਦੇ ਸ਼੍ਰੀ ਰਿਸ਼ੀ ਕੁਟਿਆ ਸ਼੍ਰੀ ਰਾਮੰਦਰ ਤੋਂ ਮਹਾਂਤ ਬਾਸੂਦੇਵ ਦਾਸ ਜੀ ਦੇ ਆਸ਼ੀਰਵਾਦ ਨਾਲ ਅਤੇ ਮਾਤਾ ਚਿੰਤ ਕੁੰਨੀ ਜੀ ਦੇ ਯਤਾਰਿਆਂ ਦੇ ਨਾਲ ਕਮੇਟੀ ਦੇ ਪ੍ਰਧਾਨ ਸੁਖਦੇਵ ਛਾਵੜਾ ਦੀ ਅਗਵਾਈ ਦੇ ਵਿੱਚ ਰਵਾਨਾ ਹੋਏ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਕਮੇਟੀ ਦੇ ਪ੍ਰਧਾਨ ਸੁਖਦੇਵ ਛਾਵੜਾ ਤੇ ਕਮੇਟੀ ਮੈਂਬਰ ਪਵਨ ਸ਼ਰਮਣੇ ਨੇ ਦੱਸਿਆ ਕਿ ਮਾਤਾ ਚਿੰਤ ਕੁੰਨੀ ਜੀ ਦੀ ਆਪਾ ਕਿਰਪਾ ਦੇ ਨਾਲ ਗਗਰੇਟ ਵਿਖੇ 24 ਘੰਟੇ ਮਾਂ ਦੇ ਭਗਤਾਂ ਲਈ ਲੰਗਰ ਅਤੇ ਆਰਾਮ ਕਰਨ ਦਾ ਖਾਸ ਪ੍ਰਬੰਧ ਕੀਤਾ ਜਾਵੇਗਾ ਉਨ੍ਹਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੀ ਲੰਗਰ ਦੇ ਸਥਾਨ ਤੇ ਪਹੁੰਚ ਕੇ ਮਾਤਾ ਰਾਣੀ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਗਵਾਉਣ ਇਸ ਮੌਕੇ ਉਹਨਾਂ ਨਾਲ ਸੁਰਿੰਦਰ ਕਾਲੀਆ ਮਨੋਬੱਤਰਾ ਤਿਲਕ ਰਾਜਾ ਸ਼ਾਬੜਾ ਹਰਸ਼ मेहता ਪਮਾਰ ਦੀਆ ਰਾਜਾ ਸ਼ਾਬੜਾ ਓਮ ਪ੍ਰਕਾਸ਼ ਰਾਮ ਲਵਾਯਾ ਮਨੋਸ਼ਾ ਸ਼ਾਬੜਾ ਹਨੀਸ਼ मेहता ਮਨੀਸ਼ 바ਵਾ ਬਰਨ ਖੰਨਾ ਤੋਂ ਇਲਾਵਾ ਹੋਰ ਕਮੇਟੀ ਮੈਂਬਰ ਵੀ ਮੌਜੂਦ ਸਨ ਜਿਕਰਾ ਚੰਦਪੁਰ ਨੀ ਮਹਾਮਾਈ ਦਾ ਬੋਸਾ ਦੇ ਦਰਬਾਰ ਕੀ ਜੈ ਮਹਾਮਾਈ ਚੰਦਪੁਰ ਨੀ ਦੀ ਅਪਾਰ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਬਿਆਸ ਜੀ ਮਹਾਰਾਜ ਦੇ ਅਸ਼ੀਰਵਾਦ ਦੇ ਨਾਲ 40ਵਾਂ ਵਿਸ਼ਾਲ ਲੰਗਰ ਜਿਹੜਾ ਮਾਂ ਭਗਵਤੀ ਦੇ ਦਰਬਾਰ ਤੇ ਗਗਰੇਟ ਵਿਖੇ ਲਗਾਇਆ ਜਾਂਦਾ ਹੈ ਸੋ ਬੜਾ ਧੰਨਵਾਦ ਹੈ ਸਾਰੇ ਸ਼ਹਿਰ ਵਾਸੀਆਂ ਦਾ ਸਾਰੇ ਐਨ ਆਰ ਆਈ ਵੀਰਾਂ ਦਾ ਔਰ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਜਥਾ ਯੋਗ ਸ਼ਕਤੀ ਦੇ ਮੁਤਾਬਕ ਲੰਗਰ ਲਈ ਦਾਨ ਕੀਤਾ ਕਿਸੇ ਨੇ ਧਨ ਦਾ ਕੀਤਾ ਕਿਸੇ ਨੇ ਅੰਨ ਦਾ ਕੀਤਾ ਸੋਨਾਂ ਸਾਰਿਆਂ ਨੂੰ ਮਹਾਮਈ ਚੜ੍ਹਦੀ ਕਲਾ ਰੱਖੇ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਕਹਿੰਦੇ ਦਾਨ ਪੁੰਨ ਭਜਨ ਜਿਹੜਾ ਦਾਨ ਆ ਜਦੋਂ ਆਪਾਂ ਦਾਨ ਕਰਦੇ ਆ ਤੇ ਆਪਣੇ ਆਪੋਂ ਲੱਗਣਾ ਸ਼ੁਰੂ ਹੋ ਜਾਂਦਾ ਹੈ ਤੇ ਭਜਨ ਤਾਂ ਪਰਮਾਤਮਾ ਦੀ ਕਿਰਪਾ ਹੈ ਮਹਾਮਈ ਦੀ ਕਿਰਪਾ ਹੈ ਸੋ ਸਾਡੀਆਂ ਹੀ ਬੇਨਤੀਆਂ ਵੀ ਜਿੰਨੇ ਵੀ ਸਾਡੇ ਸ਼ਹਿਰ ਵਾਸੀ ਆ ਜਿੰਨੇ ਵੀ ਸਾਡੇ ਇਹ ਲੰਗਰ ਦੀ ਸੇਵਾ ਤੇ ਜਰੂਰ ਪਹੁੰਚਣ ਔਰ ਦੇਖਣ ਜਾ ਕੇ ਕਿ ਮਹਾਮਾਈ ਦੀ ਪਾਰ ਕਿਰਪਾ ਜਿਹੜੀ ਵਰਸ ਰਹੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਮਹਾਮਾਈ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਐਨ ਆਰ ਆਈ ਵੀਰਾਂ ਨੂੰ ਚੜ੍ਹਦੀ ਕਲਾ ਰੱਖੇ ਜਿਕਰਾ ਸ਼ੇਰ ਵਾਲੀ ਮਾਤਾ ਦਾ ਬੋਤ ਸਾਡੇ ਦਰਬਾਰ ਕੀ ਜੈ ਅੱਜ ਰਿਸ਼ੀ ਮੰਦਰ ਤੋਂ ਸ਼੍ਰੀ ਵਾਸੂਦੇਵਿਆਸ ਜੀ ਦੀ ਕਿਰਪਾ ਨਾਲ ਸ਼੍ਰੀ ਨਬਦਲਗਰਾਂਗਰ ਕਮੇਟੀ ਗੁਰਆਂ ਗੈਰੇਟ 40ਵਾਂ ਵਿਸ਼ਾਲ ਭੰਡਾਰਾ ਲੈ ਕੇ ਜਾ ਰਹੀ ਹੈ ਇਹ ਭੰਡਾਰਾ 22 ਜੁਲਾਈ ਤੋਂ 1 ਅਗਸਤ ਦਿਨ ਪਰ ਰਾਤ 24 ਘੰਟੇ ਚੱਲੇਗਾ ਉੱਥੇ ਰਹਿਣ ਦੀ ਵੀ ਸੁਵਿਧਾ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਉੱਥੇ ਹਾਜ਼ਰੀ ਲਵਾਉਣ ਆ ਤਾਂ ਜਿੰਨਾ ਭੰਡਾਰਾਂ ਚੋਂ ਸੇਵਾ ਆਈ ਹੈ ਉਹਨਾਂ ਪਰਮਾਤਮਾ ਉਹਨਾਂ ਨੂੰ ਮਹਾਮਾਈ ਕਿਰਪਾ ਕਰੇ ਅਤੇ ਵੱਧ ਤੋਂ ਵੱਧ ਉਹਨਾਂ ਨੂੰ ਹੋਰ ਦਾਨ ਕਰਨ ਦੀ ਸਮਰੱਥਾ ਬਖਸ਼ੇ ਜਗਾਰਾ ਸ਼ੇਰਾਂ ਵਾਲੀ ਦਾ ਉਹ ਸਾੱਚੇ ਦਰਵਾਜ਼ੇ ਕੀ ਚ